ਸੰਗਤਾਂ ਦਾ ਇਕੱਠ ਹੈ। ਸਾਰੀ ਦੇਖ ਹੇਠ ਰੇਖ ਸੰਤ ਬਾਬੇ ਸਾਡੇ ਗੱਦੀ ਨਸ਼ੀਨ ਸੰਤ ਸ੍ਰੀ ਅਕਾਲ ਦਾਸ ਮਹਾਰਾਜ ਜੀ ਮੌਕੇ ਤੇ ਸਾਰੀ ਦੇਖਭਾਲ ਕੀਤੀ ਗਈ। ਸੰਤ ਬਾਬਾ ਗਿਆਨਦਾਸ ਦਾ ਡੇਰਾ, ਮਹਾਂਪੁਰਸ਼ਾਂ ਦੀ ਬੜੀ ਤਪੱਸਿਆ। 31 ਸ੍ਰੀ ਸਹਿਜ ਪਾਠਾਂ ਦੇ ਭੋਗ ਪਾਏ ਗਏ, ਮਹਾਂਪੁਰਸ਼ਾਂ ਦੀ ਪੂਜਾ ਕੀਤੀ ਗਈ। ਫੱਕਰ ਆਏ, ਮਹੰਤ ਆਏ, ਸੰਤ ਆਏ, ਫਕੀਰ ਆਏ। ਇਸ ਪੂਰਨਮਾਸ਼ੀ ਵਾਲੇ ਦਿਨ ਜ਼ਰੂਰ ਕੋਈ ਆਪਣੇ ਗੁਰੂਆਂ ਨੂੰ, ਜੋ ਵੀ ਕਿਸੇ ਦਾ ਫਕੀਰ ਹੈ, ਗੁਰੂ ਮਹੰਤ ਹੈ, ਸੰਤ ਹੈ, ਟੀਚਰ ਹੈ, ਕੋਈ ਵੀ ਜਿਸ ਤਰ੍ਹਾਂ ਦਾ ਵੀ ਕੋਈ ਗੁਰੂ ਦੀ ਸਿੱਖਿਆ ਕਿਸੇ ਨੇ ਲਈ ਹੈ, ਉਹਦੀ ਉਪਮਾ, ਉਹਦੀ ਪੂਜਾ, ਉਹਨੂੰ ਯਾਦ, ਉਹਦੇ ਦਰਸ਼ਨ ਕੀਤੇ ਜਾਣ।
बोल सतगुरुदेव भगवान की जय। सियावर रामचंद्र की जय। जय जय श्री राधे नमः।
ਇਹ ਪੂਰਨਮਾਸ਼ੀ ਬਹੁਤ ਹੀ ਸ਼ੁਭ ਦਿਹਾੜਾ ਹੈ। ਸਾਰੀਆਂ ਸੰਗਤਾਂ ਨੂੰ, ਸਾਰੇ ਸੰਤਾਂ ਮਹਾਂਪੁਰਸ਼ਾਂ ਨੂੰ ਇਸ ਪੂਰਨਮਾਸ਼ੀ ਦੀਆਂ ਲੱਖ ਲੱਖ ਵਧਾਈਆਂ। ਤੇ ਅੱਜ ਗੁਰੂ ਪੂਰਨਿਮਾ, ਗੁਰੂ ਪੂਰਨਮਾਸ਼ੀ, ਜੋ ਕਿ ਪਿੰਡ ਸਿੰਘਪੁਰਾ। ਬੋਲ ਬਾਬਾ ਸ਼੍ਰੀ ਚੰਦਰ ਮਹਾਰਾਜ ਕੀ ਜੈ। ਬੋਲ ਬਾਬਾ ਗਿਆਨਦਾਸ ਮਹਾਰਾਜ ਕੀ ਜੈ। ਬੋਲ ਬਾਬਾ ਬਲਰਾਮ ਦਾਸ ਮਹਾਰਾਜ ਕੀ ਜੈ।
ਬੜੀਆਂ ਸੰਗਤਾਂ ਦਾ ਭਾਰੀ ਇਕੱਠ ਹੋਇਆ। 31 ਸ੍ਰੀ ਸਹਿਜ ਪਾਠਾਂ ਦੇ ਭੋਗ ਤੋਂ ਬਾਅਦ ਪੰਗਤ ਪੂਜਾ ਮਹਾਂਪੁਰਸ਼ਾਂ, ਫੱਕਰਾਂ, ਫਕੀਰਾਂ ਦੀ ਕੀਤੀ ਗਈ। ਬੋਲ ਬਾਬਾ ਸ਼੍ਰੀ ਚੰਦਰ ਮਹਾਰਾਜ ਕੀ ਜੈ। ਬੋਲ ਬਾਬਾ ਗਿਆਨਦਾਸ ਮਹਾਰਾਜ ਕੀ ਜੈ। ਬੋਲ ਬਾਬਾ ਬਲਰਾਮ ਦਾਸ ਮਹਾਰਾਜ ਕੀ ਜੈ। ਬੋਲ ਭੇਖ ਭਗਵਾਨ ਕੀ ਜੈ। ਅੱਜ ਗੁਰੂ ਪੂਰਨਿਮਾ, ਗੁਰੂ ਪੂਰਨਮਾਸ਼ੀ, ਜੋ ਕਿ ਪਿੰਡ ਸਿੰਘਪੁਰਾ ਸੰਤ ਬਾਬਾ ਗਿਆਨਦਾਸ ਦਾ ਡੇਰਾ, ਮਹਾਂਪੁਰਸ਼ਾਂ ਦੀ ਬੜੀ ਤਪੱਸਿਆ, ਸੰਤ ਬਾਬਾ ਗਿਆਨਦਾਸ ਮਹਾਰਾਜ ਜੀ ਦੀ ਬੜੀ ਅਪਾਰ ਕਿਰਪਾ, ਸੰਤ ਬਾਬਾ ਬਲਰਾਮ ਦਾਸ ਸਾਡੇ ਗੁਰੂ ਜੀ ਦੀ ਅਪਾਰ ਕਿਰਪਾ। 31 ਸ੍ਰੀ ਸਹਿਜ ਪਾਠਾਂ ਦੇ ਭੋਗ ਪਾਏ ਗਏ, ਮਹਾਂਪੁਰਸ਼ਾਂ ਦੀ ਪੂਜਾ ਕੀਤੀ ਗਈ। ਫੱਕਰ ਆਏ, ਮਹੰਤ ਆਏ, ਸੰਤ ਆਏ, ਫਕੀਰ ਆਏ, ਬੜੀਆਂ ਸੰਗਤਾਂ ਦਾ ਭਾਰੀ ਇਕੱਠ ਹੋਇਆ। 31 ਸ੍ਰੀ ਸਹਿਜ ਪਾਠਾਂ ਦੇ ਭੋਗ ਤੋਂ ਬਾਅਦ ਪੰਗਤ ਪੂਜਾ ਮਹਾਂਪੁਰਸ਼ਾਂ, ਫੱਕਰਾਂ, ਫਕੀਰਾਂ ਦੀ ਕੀਤੀ ਗਈ। ਇਹ ਜਿਹੜੀ ਪੂਰਨਮਾਸ਼ੀ ਹੈ, ਇਹ ਇੱਕ ਸਾਲ 'ਚ ਇੱਕ ਵਾਰੀ ਜਿਹੜੀ ਗੁਰੂ ਪੂਰਨਿਮਾ ਹੈ, ਇਸ ਪੂਰਨਮਾਸ਼ੀ ਵਾਲੇ ਦਿਨ ਜ਼ਰੂਰ ਕੋਈ ਆਪਣੇ ਗੁਰੂਆਂ ਨੂੰ, ਜੋ ਵੀ ਕਿਸੇ ਦਾ ਫਕੀਰ ਹੈ, ਗੁਰੂ ਮਹੰਤ ਹੈ, ਸੰਤ ਹੈ, ਟੀਚਰ ਹੈ, ਕੋਈ ਵੀ ਜਿਸ ਤਰ੍ਹਾਂ ਦਾ ਵੀ ਕੋਈ ਗੁਰੂ ਦੀ ਸਿੱਖਿਆ ਕਿਸੇ ਨੇ ਲਈ ਹੈ, ਉਹਦੀ ਉਪਮਾ, ਉਹਦੀ ਪੂਜਾ, ਉਹਨੂੰ ਯਾਦ, ਉਹਦੇ ਦਰਸ਼ਨ ਕੀਤੇ ਜਾਣ। ਇਹ ਪੂਰਨਮਾਸ਼ੀ ਬਹੁਤ ਹੀ ਸ਼ੁਭ ਦਿਹਾੜਾ ਹੈ। ਸਾਰੀਆਂ ਸੰਗਤਾਂ ਨੂੰ, ਸਾਰੇ ਸੰਤਾਂ ਮਹਾਂਪੁਰਸ਼ਾਂ ਨੂੰ ਇਸ ਪੂਰਨਮਾਸ਼ੀ ਦੀਆਂ ਲੱਖ ਲੱਖ ਵਧਾਈਆਂ ਤੇ ਕਰੋੜ ਕਰੋੜ ਮੁਬਾਰਕਾਂ ਹੋਣ ਜੀ। ਇੱਥੇ ਸਿੰਘਪੁਰੇ ਜਦੋਂ ਸੰਗਤਾਂ ਦਾ ਇਕੱਠ ਹੈ, ਸਾਰੀ ਦੇਖ ਹੇਠ ਰੇਖ ਸੰਤ ਬਾਬੇ ਸਾਡੇ ਗੱਦੀ ਨਸ਼ੀਨ ਸੰਤ ਸ੍ਰੀ ਅਕਾਲਦਾਸ ਮਹਾਰਾਜ ਜੀ ਮੌਕੇ ਤੇ ਸਾਰੀ ਦੇਖਭਾਲ ਕੀਤੀ ਗਈ। ਸਾਡੇ ਹਾਈ ਕੋਰਟ ਮਹੰਤ ਸੰਗਮਦਾਸ ਜੀ ਮਹਾਂਪੁਰਸ਼ ਕਮਾਲੂ ਵਾਲੇ ਆਏ ਪਹੁੰਚੇ, ਬੜਾ ਜੀ ਆਇਆਂ ਆਖਿਆ ਜਾਂਦਾ ਜੀ। ਤੇ ਗਾਂਹ ਨੂੰ ਪੂਰਨਮਾਸ਼ੀ ਨੂੰ ਅੱਗੇ 31 ਸ੍ਰੀ ਸਹਿਜ ਪਾਠਾਂ ਦੇ ਪ੍ਰਕਾਸ਼ ਹੋਏ ਹੈ। ਤੇ ਸਾਰੀਆਂ ਸੰਗਤਾਂ ਦਾ ਮੇਰੇ ਵੱਲੋਂ, ਜੱਟ ਜੋਤਸ਼ੀ ਵੱਲੋਂ, ਬਾਬਾ ਜੀ ਸੰਗਮਦਾਸ ਵੱਲੋਂ, ਬਾਬਾ ਜੀ ਅਕਾਲਦਾਸ ਵੱਲੋਂ ਸਭ ਨੂੰ ਜੀ ਆਇਆਂ ਆਖਿਆ ਜਾਂਦਾ ਹੈ। ਬੋਲ ਸ਼੍ਰੀ ਚੰਦਰ ਭਗਵਾਨ ਕੀ ਜੈ। ਬੋਲ ਬਾਬਾ ਬਲਰਾਮ ਦਾਸ ਮਹਾਰਾਜ ਕੀ ਜੈ।
ਬੋਲ ਬਾਬਾ ਗਿਆਨਦਾਸ
ਮਹਾਰਾਜ ਕੀ ਜੈ।
ਆਪਣੇ ਆਪਣੇ ਸ੍ਰੀ ਗੁਰੂ ਮਹਾਰਾਜ ਓਮ ਨਮः ਪਾਰਵਤੀ ਪਤੇ
ਅੱਜ ਕੀ ਜੈ। ਹਰ ਮਹਾਦੇਵ।